ਸਕਦਾ, ਜ਼ਬਰਦਸਤੀ ਕੋਈ ਕਿਸੇ ਨੂੰ ਸੰਤ ਨਹੀਂ ਬਣਾ ਸਕਦਾ, ਜ਼ਬਰਦਸਤੀ ਕੋਈ ਕਿਸੇ ਨੂੰ ਡਾਕਟਰ ਇੰਜੀਨੀਅਰ ਨਹੀਂ ਬਣਾ ਸਕਦਾ। ਜਿਵੇਂ ਮਾਲਕ ਦਾ ਹੁਕਮ ਹੈ, ਬਣਨਾ ਉਦਾਂ ਹੀ ਹੈ। ਇਹ ਧੁਰ ਦਰਗਾਹੋਂ ਸਭ ਕੁਝ ਲਿਖਿਆ ਹੁੰਦਾ ਹੈ। ਇਹ ਤੇ ਅੰਦਰਲੀ ਗੱਲ ਹੈ, ਅੰਦਰਲੀ ਗੱਲ। ਇਸ ਕਰਕੇ ਬਾਹਰਲੀਆਂ ਗੱਲਾਂ ਦੇ ਨਾਲ ਉਹ ਗੱਲ ਥੋੜ੍ਹੋ ਬਣ ਸਕਦੀ ਹੈ, ਜਿੰਨਾ ਮਰਜ਼ੀ ਕੋਈ ਯਤਨ ਕਰ ਲਏ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਤੁਸੀਂ ਵੀ ਚਾਹੁੰਦੇ ਹੋਵੋਗੇ, ਮੈਂ ਵੀ ਚਾਹੁੰਦਾ ਹੋਵਾਂਗਾ ਵੀ ਮੈਨੂੰ ਆਹ ਚੀਜ਼ ਮਿਲ ਜਾਏ। ਕੋਈ ਇਹ ਵੀ ਚਾਹੁੰਦਾ ਹੋਵੇਗਾ ਵੀ ਮੈਂ ਪ੍ਰਧਾਨ ਮੰਤਰੀ ਬਣ ਜਾਂ, ਇਹ ਕਿਹੜਾ ਨਹੀਂ ਕੋਈ ਚਾਹੁੰਦਾ ਹੋਏਗਾ। ਕੋਈ ਇਹ ਚਾਹੁੰਦਾ ਹੋਏਗਾ ਮੈਂ ਅਫਸਰ ਬਣ ਜਾਵਾਂ, ਕੋਈ ਚਾਹੁੰਦਾ ਹੋਏਗਾ ਮੈਂ ਪਿੰਡ ਦਾ ਸਰਪੰਚ ਹੀ ਬਣ ਜਾਵਾਂ। ਸਾਰੇ ਚਾਹ ਸਕਦੇ ਨੇ ਭਾਈ, ਹਰ ਇੱਕ ਦੀ ਇੱਛਾ ਹੈ ਵੀ ਮੈਂ ਆਹ ਬਣ ਜਾਵਾਂ, ਉਹ ਬਣ ਜਾਂ। ਉਹ ਪਰ ਬਣੇਗਾ ਕਿੱਦਾਂ? ਪਹਿਲਾਂ ਮਹਾਰਾਜ ਜੀ ਕਹਿੰਦੇ ਸੇਵਕ ਬਣਨਾ ਪਏਗਾ, ਪਹਿਲਾਂ ਆਪਣੇ ਆਪ ਨੂੰ ਮਿਟਾਉਣਾ ਪਏਗਾ, ਮਤਲਬ ਆਪਣੇ ਹੰਕਾਰ ਨੂੰ ਮਾਰਨਾ ਪਏਗਾ। ਜਿਸ ਕਿਸੇ ਨੇ ਕਿਸੇ ਮਤਲਬ ਕੌਮ ਦਾ ਕਿਸੇ ਸਮਾਜ ਦੇ ਵਿੱਚ ਆਗੂ ਬਣਨਾ ਹੈ, ਉਹ ਐਵੇਂ ਨਾ ਕਹੇ ਮੈਂ ਸਿੱਧਾ ਆਗੂ ਬਣ ਜਾਵਾਂਗਾ। ਹੱਥ ਜੋੜਨੇ ਪੈਣਗੇ, ਸੇਵਾ ਕਰਨੀ ਪਏਗੀ, ਨਿਮਰਤਾ ਲਿਆਉਣੀ ਪਏਗੀ। ਜਿਹੜੇ ਆਪਣੇ ਐਂਟੀ ਨੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ, ਫਤਿਹ, ਰਾਮ ਰਾਮ ਕਹਿਣਾ ਪਏਗਾ, ਇੱਜ਼ਤ ਕਰਨੀ ਪਏਗੀ, ਇਹ ਨਿਮਰਤਾ ਵਿੱਚ ਆਉਣਾ ਪਏਗਾ। ਇਹ ਨਹੀਂ ਜੇ ਕਿਸੇ ਨਾਲ ਹੇਟ ਕਰੇ, ਨਫ਼ਰਤ ਕਰੇ ਤੇ ਉਹ ਅੱਗੇ ਵਧ ਜਾਏ, ਕਦੇ ਵੀ ਨਹੀਂ ਵਧ ਸਕਦਾ। ਉਹਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਏਗਾ, ਤਾਂ ਕੋਈ ਅੱਗੇ ਜਾ ਕੇ ਲੀਡਰ ਬਣਦਾ, ਨੇਤਾ ਬਣਦਾ। ਆਪਾਂ ਧਾਰਮਿਕ ਦੁਨੀਆ ਦੀ ਗੱਲ ਕਰਦੇ ਹਾਂ, ਜੇ ਕੋਈ ਫਕੀਰ ਬਣਨਾ ਕਿਸੇ ਨੇ, ਸੰਤ ਬਣਨਾ, ਵੈਸੇ ਬਣਦੇ ਥੋੜ੍ਹਾ ਕਿਸੇ ਦੇ ਬਣਾਏ। ਇਹ ਤੇ ਆਪੇ ਹੀ ਅਕਾਲ ਪੁਰਖ ਕਿਸੇ ਨੂੰ ਬਣਾਉਂਦਾ ਹੈ। ਜੇਕਰ ਰੱਬ ਦਾ ਨਾਮ ਜਪਦਾ ਜਾਂ ਜਪਾਉਂਦਾ ਹੈ, ਉਹ ਮਹਾਰਾਜ ਆਪ ਜਪਾਉਂਦਾ ਹੈ, ਉਹ ਆਪ ਸਭ ਕੁਝ ਕਰਦਾ ਹੈ। ਇਸ ਕਰਕੇ ਧੱਕੇ ਨਾਲ ਨਾ ਅਸੀਂ ਆਪਣੇ ਟੱਬਰ ਪਰਿਵਾਰ ਨੂੰ ਕਿਸੇ ਰੱਬ ਨਾਲ ਜੋੜ ਸਕਦੇ ਹਾਂ, ਅੰਦਰੋਂ ਇਹ ਤੇ ਖਿੱਚ ਪੈਂਦੀ ਹੈ। ਸਿੱਖਿਆ ਜ਼ਰੂਰ ਦੇਣੀ ਹੈ, ਕੋਈ ਜੁੜ ਜੇ ਤੇ ਚੰਗੀ ਗੱਲ ਹੈ, ਨਹੀਂ ਜੁੜਦਾ ਤੇ ਭਾਈ ਉਹਦੀ ਮਰਜ਼ੀ। ਚਾਹੇ ਸਾਡਾ ਕੋਈ ਪਰਿਵਾਰ ਦਾ ਜੀ ਹੋਵੇ, ਤੁਹਾਡਾ ਹੋਵੇ, ਕੋਈ ਵੀ ਹੋਵੇ, ਨਹੀਂ ਜੁੜਦਾ ਤੇ ਉਹ ਉਹਦੀ ਖੇਤੀ ਹੈ, ਆਪੇ ਬੀਜ ਆਪੇ ਹੀ ਖਾਓ। ਆਪਣਾ ਫਰਜ਼ ਹੈ ਉਹਨੂੰ ਗਾਈਡ ਕਰ ਦੇਣਾ। ਸੋ ਮਹਾਰਾਜ ਕਹਿੰਦੇ ਨੇ ਸੇਵਕ ਜਨ ਬਣੇ ਠਾਕੁਰ ਲਿਵ ਲਾਗੇ। ਉਹ ਮਹਾਰਾਜ ਜੀ ਕਹਿੰਦੇ ਮਤਲਬ ਦਾਸ ਠਾ ਸੇਵਕ ਬਣ ਸਕਦੇ ਨੇ ਜਿਨ੍ਹਾਂ ਦੀ ਲਿਵ ਲੱਗੀ ਹੁੰਦੀ ਹੈ। ਜੋ ਤੁਮਰਾ ਜਸ ਕਹਤੇ ਗੁਰਮਤਿ ਤਿਨ ਮੁਖ ਭਾਗ ਸੁਭਾਗੈ।